ਸਕੂਲ ਦੇ ਵਿੱਚ ਬੱਚਿਆਂ ਦੇ ਨਾਲ ਹੁੰਦੀ ਲਾਪਰਵਾਹੀ, ਅਣਗਹਿਲੀ ਦੇ ਕਈ ਮਾਮਲੇ ਤੁਸੀਂ ਦੇਖੇ ਹੋਣਗੇ। ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਤੁਸੀਂ ਸੁਣੀਆਂ ਤੇ ਪੜ੍ਹੀਆਂ ਹੋਣਗੀਆਂ ਵੀ ਬੱਚੇ ਜਿਹੜੇ ਛੋਟੇ ਆ, ਜਿਹੜੇ ਬਿਲਕੁਲ ਮਾਸੂਮ ਆ, ਉਹਨਾਂ ਦੇ ਨਾਲ ਕਿੱਦਾਂ ਦਾ ਵਿਹਾਰ ਜਿਹੜਾ ਉਹ ਸਕੂਲਾਂ 'ਚ ਕੀਤਾ ਜਾਂਦਾ। ਇਹ ਵੀਡੀਓ ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਦਰਅਸਲ ਯੂਪੀ ਦੇ ਜ਼ਿਲ੍ਹਾ ਪ੍ਰਯਾਗਰਾਜ ਦੇ ਪਿੰਡ ਦੇ ਲੋਹਾਰਾ ਮੱਝਾ ਦਾ, ਜਿੱਥੇ ਸਕੂਲ ਜਿਹੜਾ ਸਰਕਾਰੀ ਹੈ। ਹੁਣ ਸਕੂਲ ਦੇ ਵਿੱਚੋਂ ਜਿੱਥੇ ਬੱਚਿਆਂ ਨੂੰ ਜਾਣ ਦੀ ਕਾਹਲੀ ਹੁੰਦੀ ਹੈ ਵੀ ਹੁਣ ਛੁੱਟੀ ਹੋ ਗਈ ਹੈ ਤੇ ਭੱਜੀਏ ਫਟਾਫਟ ਘਰਾਂ ਨੂੰ ਜਾਈਏ, ਘਰ ਜਾ ਕੇ ਜਿਹੜਾ ਆਪਣਾ ਬੈਗ ਬਸਤਰਾ ਰੱਖੀਏ, ਉੱਥੇ ਕੱਪੜੇ ਚੇਂਜ ਕਰੀਏ ਤੇ ਮੁੜ ਕੇ ਖੇਡੀਏ। ਪਰ ਇਸੇ ਤਰ੍ਹਾਂ ਦੀ ਕਾਹਲੀ ਜੇ ਟੀਚਰਸ 'ਚ ਹੋਵੇ ਜਾਂ ਉੱਥੋਂ ਦਾ ਜਿਹੜਾ ਮੈਨੇਜਮੈਂਟ ਆ ਉੱਥੇ ਹੋਵੇ, ਤਾਂ ਫਿਰ ਇਹੋ ਜਿਹੇ ਨਤੀਜੇ ਨਿਕਲਣਗੇ ਜੋ ਇਸ ਵਕਤ ਇਸ ਛੋਟੇ ਜਿਹੇ ਬੱਚੇ ਦੇ ਨਾਲ ਹੋਇਆ। ਟੀਚਰਸ ਨੂੰ ਤੇ ਮੈਨੇਜਮੈਂਟ ਨੂੰ ਸਕੂਲ ਚੋਂ ਜਾਣ ਦੀ ਇੰਨੀ ਕਾਹਲੀ ਸੀਗੀ ਵੀ ਉਹਨਾਂ ਨੇ ਇਹ ਵੀ ਗੌਰ ਕਰਨਾ ਜਿਹੜਾ ਮੁਨਾਸਬ ਨਹੀਂ ਸਮਝਿਆ ਕਿਤੇ ਕੋਈ ਬੱਚਾ ਸਕੂਲ ਦੇ ਵਿੱਚ ਤਾਂ ਨਹੀਂ ਰਹਿ ਗਿਆ, ਕਿਤੇ ਕੋਈ ਪੱਖਾ ਚੱਲਦਾ ਤਾਂ ਨਹੀਂ ਰਹਿ ਗਿਆ, ਕਿਤੇ ਕੋਈ ਟੂਟੀ ਚੱਲਦੀ ਤਾਂ ਨਹੀਂ ਰਹਿ ਗਈ। ਖੈਰ, ਇਹ ਤਾਂ ਬਹੁਤ ਵੱਡੀਆਂ ਗੱਲਾਂ ਨੇ, ਇਹਨਾਂ ਨੂੰ ਤਾਂ ਆ ਮਾਸੂਮ ਨੇ ਨਹੀਂ ਦਿਸਿਆ। ਜਿਹੜਾ ਹਾਲ ਦੇ ਵਿੱਚ ਆ, ਇਹ ਕਿਤੇ ਮਤਲਬ ਅੱਗੇ ਪਿੱਛੇ ਕਮਰੇ 'ਚ ਨਹੀਂ ਹੈਗਾ। ਸਕੂਲ ਦੇ ਵਿੱਚ ਇੱਕ ਹਾਲ ਬਣਿਆ ਹੋਇਆ ਜਿੱਥੇ ਛੋਟੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਉਸੇ ਹਾਲ ਦੇ ਵਿੱਚ ਇਹਨਾਂ ਨੂੰ ਇਹ 3 ਸਾਲ ਦਾ ਜਿਹੜਾ ਬੱਚਾ ਇਹ ਦਿਸਿਆ ਹੀ ਨਹੀਂ ਤੇ ਸਕੂਲ ਨੂੰ ਜਿੰਦਰਾ ਲਾ ਕੇ ਦੋਵੇਂ ਪਾਸਿਓਂ ਇਹ ਸਾਰੇ ਜਾਣੇ ਜਿਹੜਾ ਸਟਾਫ ਆ ਇਹ ਘਰੋਂ ਘਰੀ ਚਲਾ ਗਿਆ। ਇਸੇ ਦੌਰਾਨ ਜਿਹੜੇ ਆਸ-ਪਾਸ ਦੇ ਲੋਕ ਸੀਗੇ, ਜਦੋਂ ਇਹ ਬੱਚੇ ਨੇ ਰੋਣਾ ਸ਼ੁਰੂ ਕੀਤਾ, ਜਦੋਂ ਉਹਨਾਂ ਨੇ ਇਹਦੀ ਆਵਾਜ਼ ਸੁਣੀ ਵੀ ਬੱਚਾ ਅੰਦਰ ਰੋ ਰਿਹਾ ਤੇ ਦਿਖਦਾ ਕਿਤੇ ਪਿਆ ਨਹੀਂ ਆ, ਤੇ ਜਦੋਂ ਇਹ ਲੋਕ ਤਿੰਨ ਚਾਰ ਜਾਣੇ ਇਕੱਠੇ ਹੋ ਕੇ ਸਕੂਲ ਦੇ ਅੰਦਰ ਆਉਂਦੇ ਆ ਤਾਂ ਮੰਜ਼ਰ ਤੁਹਾਡੇ ਸਾਹਮਣੇ ਆ। ਕੈਂਚੀ ਗੇਟ ਲੱਗਾ ਹੋਇਆ ਦੋਨਾਂ ਪਾਸਿਆਂ ਤੋਂ ਤੇ ਇਹ ਬੱਚਾ ਜਿਹੜਾ ਇਹ ਅੰਦਰ ਡੱਕਿਆ ਹੋਇਆ। ਇਹ ਬੱਚੇ ਨੂੰ ਪੁੱਛਦੇ ਆ, ਬੱਚਾ ਬਿਲਕੁਲ ਛੋਟਾ, ਉਹ ਦੱਸ ਵੀ ਨਹੀਂ ਸਕਦਾ ਵੀ ਉਹਦੇ ਪਿਤਾ ਦਾ ਨਾਮ ਕੀ ਆ, ਉਹ ਕਿਹੜੇ ਪਿੰਡ ਤੋਂ ਆਇਆ ਜਾਂ ਕਿਹੜੇ ਮੁਹੱਲੇ ਦਾ ਉਹ ਰਹਿਣ ਵਾਲਾ। ਪਰ ਇਹਨਾਂ ਨੂੰ ਦੇਖ ਕੇ ਉਸ ਬੱਚੇ ਨੂੰ ਇੰਨੀ ਆਸ ਉਮੀਦ ਹੋ ਗਈ, ਇੰਨਾ ਧਰਵਾਸਾ ਹੋ ਗਿਆ, ਤਸੱਲੀ ਹੋ ਗਈ ਵੀ ਹੁਣ ਮੈਨੂੰ ਜਿਹੜਾ ਇਹ ਸਕੂਲ ਚੋਂ ਕੱਢ ਲਿਆ ਜਾਏਗਾ। ਫਿਰ ਇਸ ਸ਼ਖਸ ਨੇ ਇਹ ਵੀਡੀਓ ਬਣਾ ਕੇ ਜਿਹੜਾ ਕਈ ਗਰੁੱਪਸ ਦੇ ਵਿੱਚ ਵਾਇਰਲ ਕੀਤਾ, ਕਿਉਂਕਿ ਇਹਨੂੰ ਵੀ ਨਹੀਂ ਸੀ ਪਤਾ ਵੀ ਜਿਹੜੇ ਮੈਡਮ ਇੱਥੇ ਪੜ੍ਹਾਉਂਦੇ ਆ ਜਾਂ ਜਿਹੜੇ ਟੀਚਰ ਆ ਜਾਂ ਜਿਹੜਾ ਸਟਾਫ ਆ ਉਹਨਾਂ ਦਾ ਕੰਟੈਕਟ ਨੰਬਰ ਕੀ ਆ, ਮੈਂ ਕਿੱਦਾਂ ਸੰਪਰਕ ਕਰਾਂ। ਇਹ ਸਬੱਬ ਇਹ ਬਣਿਆ ਵੀ ਇਹ ਜਿਹੜਾ ਵੀਡੀਓ ਹੈ ਤੁਰੰਤ ਹੀ ਕਿਸੇ ਸਰਕਾਰੀ ਮੁਲਾਜ਼ਮ ਦੇ ਕੋਲ ਪਹੁੰਚ ਗਿਆ ਤੇ ਉਹਨੇ ਅਗਾਂਹ ਫਿਰ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਭੇਜ ਦਿੱਤਾ, ਜਿਸ ਤੋਂ ਬਾਅਦ ਫਿਰ ਉਹਨਾਂ ਨੇ ਤੁਰੰਤ ਕਾਰਵਾਈ ਕਰਦਿਆਂ ਪਹਿਲਾਂ ਤਾਂ ਫੋਨ ਕਰਕੇ ਇਸ ਬੱਚੇ ਨੂੰ ਛੁਡਾਇਆ ਵੀ ਕਹਿੰਦੇ ਦਰਵਾਜ਼ਾ ਖੋਲੋ ਜਾ ਕੇ, ਉਹ ਬੱਚਾ ਰੋ ਰਿਹਾ, ਬੇਹਾਲ ਹੋ ਰਿਹਾ। ਤੇ ਨਾਲ ਹੀ ਉਹਨਾਂ ਨੇ ਫਿਰ ਜਿਹੜੇ ਮੈਡਮ ਸੀਗੇ, ਉਹਨਾਂ ਦਾ ਨਾਮ ਜੂਲੀ ਕੁਮਾਰ ਦੱਸਿਆ ਜਾ ਰਿਹਾ ਮੈਡਮ ਦਾ, ਉਹਨਾਂ ਨੂੰ ਸਸਪੈਂਡ ਕੀਤਾ। ਨਾਲ ਹੀ ਜਿਹੜਾ ਹੋਰ ਸਟਾਫ ਸੀਗਾ ਉਹਨਾਂ ਨੂੰ ਸਸਪੈਂਡ ਕੀਤਾ ਵੀ ਤੁਸੀਂ ਸਕੂਲ ਦੇ ਵਿੱਚੋਂ ਤੁਹਾਡੀ ਜ਼ਿੰਮੇਵਾਰੀ ਆ ਵੀ ਬੱਚੇ ਜਿਹੜੇ ਆਏ ਆ ਉਹ ਵਾਪਸ ਆਪੋ ਆਪਣੇ ਘਰਾਂ ਤੱਕ ਪਹੁੰਚ ਜਾਣ, ਉਹਨਾਂ ਦੇ ਮਾਤਾ-ਪਿਤਾ ਉਹਨਾਂ ਨੂੰ ਲੈ ਜਾਣ, ਘੱਟੋ ਘੱਟ ਇੰਨਾ ਖਿਆਲ ਤਾਂ ਰੱਖੋ ਵੀ ਇਹ ਛੋਟਾ ਬੱਚਾ ਜਿਹੜਾ, ਤੁਸੀਂ ਇਹ ਵੀ ਧਿਆਨ ਨਹੀਂ ਦਿੱਤਾ ਵੀ ਸਕੂਲ ਦੇ ਵਿੱਚ ਜਦੋਂ ਅਸੀਂ ਸਵੇਰੇ ਹਾਜ਼ਰੀ ਲਗਾਈ ਤੇ ਇੰਨੇ ਬੱਚੇ ਸੀਗੇ, ਛੁੱਟੀ ਵੇਲੇ ਇੰਨੇ ਬੱਚੇ ਹੋਣੇ ਚਾਹੀਦੇ, ਬੱਚੇ ਪੂਰੇ ਹੋਣੇ ਚਾਹੀਦੇ, ਨਫਰੀ ਪੂਰੀ, ਗਿਣਤੀ ਪੂਰੀ ਹੋਣੀ ਚਾਹੀਦੀ ਆ। ਪਰ ਇਦਾਂ ਦਾ ਧਿਆਨ ਦਿੰਦਾ ਕਿੱਥੇ ਆ ਕੋਈ? ਸਰਕਾਰੀ ਸਕੂਲ ਦੇ ਵਿੱਚ ਤਾਂ ਖਾਸ ਤੌਰ ਤੇ ਬਹੁਤ ਵੱਡੇ ਪੱਧਰ ਦੀਆਂ ਜਿਹੜੀਆਂ ਅਣਗਹਿਲੀਆਂ ਉਹ ਕਰ ਜਾਂਦੇ ਆ ਲੋਕ, ਤੇ ਜਿਹਦਾ ਇਹ ਮਾਮਲਾ ਤਾਜ਼ਾ ਸਾਡੇ ਸਾਹਮਣੇ ਆ।
ਖੈਰ ਬਹਿਰਹਾਲ ਆ ਜਿਹੜਾ ਸ਼ਖਸ ਜਿਹਨੇ ਵੀਡੀਓ ਬਣਾਈ, ਜਿਹਨੇ ਵੀਡੀਓ ਫਿਰ ਵਾਇਰਲ ਕੀਤੀ, ਇਹਦੀ ਜਿਹੜੀ ਮੁਸਤੈਦੀ ਦੇ ਨਾਲ, ਇਹਦੀ ਹਰਕਤ ਦੇ ਨਾਲ ਕੀ ਹੋਇਆ ਕਿ ਜਦੋਂ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਪਤਾ ਲੱਗਾ ਵੀ ਇਹ ਸਕੂਲ ਦੇ ਵਿੱਚ ਜਿਹੜਾ ਇੱਕ ਪ੍ਰਾਇਮਰੀ ਸਕੂਲ ਹੈ, ਬੱਚਿਆਂ ਦਾ ਨਿੱਕਾ ਸਕੂਲ ਹੈ, ਸਰਕਾਰੀ ਸਕੂਲ ਹੈ, ਇਹਦੇ ਵਿੱਚ ਇੱਕ ਬੱਚਾ ਅੰਦਰ ਕੈਦ ਹੈ, ਉਹਨੂੰ ਤੁਰੰਤ ਜਿਹੜਾ ਇਹਨਾਂ ਨੇ ਬਾਹਰ ਕਢਾਇਆ ਤੇ ਜਿਹੜਾ ਸਟਾਫ ਜਿਹੜਾ ਉਸ ਵਕਤ ਮੌਕੇ ਤੇ ਮੌਜੂਦ ਸੀਗਾ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ ਵੀ ਜਿਨ੍ਹਾਂ ਨੇ ਤਾਲਾ ਲਗਾ ਕੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਘਰ ਜਾਣ ਦੀ, ਪਰ ਉਹਨਾਂ ਨੂੰ ਕਾਹਲੀ ਬੱਚਿਆਂ ਤੋਂ ਵੱਧ ਸੀਗੀ ਵੀ ਅਸੀਂ ਫਟਾਫਟ ਜਿਹੜਾ ਘਰੋਂ ਘਰੀ ਪਹੁੰਚੀਏ। ਹਾਲੇ ਗਨੀਮਤ ਇਹ ਰਹੀ ਕਿ ਇਹ ਬੱਚਾ ਕੋਈ ਬਹੁਤੀ ਦੇਰ ਅੰਦਰ ਡੱਕਿਆ ਨਹੀਂ ਰਿਹਾ, ਮਹਿਜ਼ ਅੱਧਾ ਪੌਣਾ ਘੰਟੇ ਬਾਅਦ ਹੀ, ਕਿਉਂਕਿ ਇਹਨੇ ਰੋਣਾ ਸ਼ੁਰੂ ਕਰ ਦਿੱਤਾ ਜਦੋਂ ਤਾਲਾ ਲੱਗ ਗਿਆ ਤਾਂ ਉਹਨਾਂ ਦੇ ਕੰਨਾਂ ਦੇ ਵਿੱਚ ਇਹਦੇ ਰੋਣ ਦੀ ਆਵਾਜ਼ ਪੈ ਗਈ, ਤਾਂ ਇਸ ਬੱਚੇ ਨੂੰ ਲਗਭਗ 1-1.5 ਘੰਟੇ ਬਾਅਦ ਹੀ ਜਿਹੜਾ ਰੈਸਕਿਊ ਕਰ ਲਿਆ ਗਿਆ, ਬਚਾ ਲਿਆ ਗਿਆ ਤੇ ਉਹ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਇਸ ਵਕਤ ਉਹਨਾਂ ਦੇ ਅਫਸਰਾਂ ਨੇ ਸਸਪੈਂਡ ਕਰ ਦਿੱਤਾ।
Subscribe to One India channel and never miss an update.